ਸਲਿੱਪ ਕਰਦਾ ਭੈਣ, ਬ੍ਰੇਕ ਗਲਤ ਲਾ, ਨਾਲ ਹੀ ਸਲਿੱਪ ਕਰਦਾ, ਖੱਬਾ ਕੱਲਾ ਬ੍ਰੇਕ ਲਾ, ਖੱਬੇ ਦੱਬਦੀ।
ਹਾਂ, ਇਹ ਕਿਸੇ ਨੂੰ ਕੁਝ ਨਹੀਂ ਪਤਾ ਹੈਗਾ।
ਕਿਆ ਹੋ ਗਿਆ? ਉਹਨਾਂ ਚਲਾਨ
ਮੇਰਾ ਜੀ ਗੋਗੀ ਨਾਮ ਆ ਜੀ।
ਗੋਗੀ ਜੀ, ਕੀ ਭਾਣਾ ਵਰਤਿਆ ਉਰੇ?
ਇਹ ਕਿਹੜੀ ਜਗ੍ਹਾ ਹੈ ਜੀ?
ਭਾਣਾ ਇਸ ਤਰ੍ਹਾਂ ਵਾਪਰਿਆ ਜੀ, ਉਧਰੋਂ ਟਰੈਲੀ ਵੀ ਇੱਧਰੋਂ ਆ ਰਹੀ ਸੀ ਤੇ ਉਹ ਬੰਦਾ ਵੀ ਨਾਲ ਆ ਰਿਹਾ ਸੀ ਤੇ ਉਹ ਓਵਰਟੇਕ ਕਰਨ ਲੱਗਿਆ ਸੀ, ਇੱਧਰੋਂ ਗੱਡੀ ਆਈ ਜਿਸ ਟਾਈਮ ਉਸਨੇ ਲਾ ਲਈ ਬ੍ਰੇਕ।
ਠੀਕ ਹੈ ਜੀ। ਹਾਂ।
ਬ੍ਰੇਕ ਲਾਉਂਦੇ ਸਾਰ ਹੀ ਉਹ ਟਾਇਰ ਦੇ ਥੱਲੇ ਆ ਗਿਆ।
ਹਾਂ।
ਅੱਗੇ ਉਹਨੂੰ ਡਰਾਈਵਰ ਨੂੰ ਵੀ ਨਹੀਂ ਪਤਾ ਲੱਗਿਆ ਵੀ ਮੇਰੇ ਕਿਹੜੇ ਟਾਇਰ ਥੱਲੇ ਆਇਆ।
ਹਾਂ।
ਜਿਹੜਾ ਡਰਾਈਵਰ ਚਲਾ ਰਿਹਾ ਸੀ ਵਿਚਾਰਾ, ਤਾਂ ਉਹ ਪਿਛਲਾ ਟਾਇਰ ਵੀ ਲੰਘ ਗਿਆ, ਤਾਂ ਉਹ ਬੰਦੇ ਦੇ ਸਾਹ ਨਹੀਂ ਹੈਗੇ ਸੀ ਉਸ ਟਾਈਮ। ਜਦੋਂ ਅਸੀਂ ਉਹਨੂੰ ਮੁੱਧਾ ਕਰਿਆ, ਉਹਦੇ ਮੂੰਹ ਚੋਂ ਬਲੱਡ ਨਿਕਲਿਆ, ਤਾਂ ਉਹਦੇ ਸਾਹ ਚੱਲ ਗਏ। ਫਿਰ ਅਸੀਂ ਮਾਰਕੀਟ ਵਾਲਿਆਂ ਨੇ ਫਟਾਫਟ ਉਹਨੂੰ ਚੱਕ ਕੇ ਜਾ ਕੇ ਰਜਿੰਦਰਾ ਹਸਪੀਟਲ ਦਾਖਲ ਕਰਵਾਤਾ।
ਟਰੈਕਟਰ?
ਉਹ ਕਮੇਟੀ ਦਾ ਸੀ, ਸਰਕਾਰੀ ਟਰੈਕਟਰ ਸੀ, ਕਮੇਟੀ ਦਾ ਟਰੈਕਟਰ ਸੀ।
ਅੱਛਾ ਜੀ। ਹਾਂ।
ਪਰ ਇਹ ਜਿਹੜੀ ਵਜ੍ਹਾ ਹੈਗੀ ਆ, ਸੜਕ ਦੇਖੋ ਆ ਪੱਟ ਕੇ ਵੀ ਜਿਹੜੀ ਇਹ ਕਾਰਨ ਹੈਗਾ ਨਾ ਸਭ ਨਾਲੋਂ ਵੱਡਾ, ਇਹ ਹੈਗਾ ਸੜਕ ਦਾ, ਕਿਉਂਕਿ ਸੜਕ ਹੋਈ ਹੋਈ ਹੈ ਛੋਟੀ, ਇਹਨਾਂ ਨੇ ਪਾਈਪ ਲਾਈਨਾਂ ਪਾਈਆਂ, ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਪੱਟੀਆਂ ਹੋਈਆਂ।
ਜੀ।
ਆਹ ਦੇਖ ਲਓ, 7-8 ਮਹੀਨੇ ਹੋ ਗਏ, ਅਸੀਂ ਲੋਕ ਬਹੁਤ ਦੁਖੀ ਆਏ ਹੋਏ ਹਾਂ। ਉਰੇ ਸਕੂਲ ਵੀ ਹੈ ਸਰਕਾਰੀ, ਗੁਰਦੁਆਰਾ ਸਾਹਿਬ ਵੀ ਹੈ, ਉਰੇ ਆਉਂਦੇ ਜਾਂਦੇ ਆ, ਉਰੇ ਰੋਜ਼ ਐਕਸੀਡੈਂਟ ਹੁੰਦੇ ਹੀ ਹੁੰਦੇ ਆ।
ਹੁਣ ਹਾਲਾਤ ਕਿਵੇਂ ਨੇ ਬਾਈ ਜਿਹੜੇ ਦੇ ਸਿਰ ਦੇ ਉੱਪਰ, ਸਿਰ ਉੱਪਰ ਵੀ ਚੜ੍ਹਿਆ ਹੈਗਾ?
ਦੇਖੋ ਜੀ, ਇਸ ਦਾ ਜਿਹੜੇ ਉਸ ਬੰਦੇ ਨੂੰ ਅਸੀਂ ਦਾਖਲ ਕਰਾਇਆ ਸੀ, ਬਾਕੀ ਪਰਮਾਤਮਾ ਦੀ ਮਰਜ਼ੀ ਆ ਵੀ ਹੁਣ ਵੀ ਠੀਕ ਆ ਉਹ ਵੈਸੇ ਤਾਂ।
ਹਾਂ।
ਬੰਦੇ ਦੀ ਪਹਿਚਾਣ ਹੋਈ ਹੈ ਵੀ ਕਿੱਥੋਂ ਦਾ ਉਹ, ਕੀ ਨਾਮ ਹੈ ਉਹਦਾ?
ਬੇ ਉਹ ਪਹਿਚਾਣ ਹੋਈ ਸੀ ਉਹਦੀ, ਨਾਮ ਮੈਨੂੰ ਪਤਾ ਨਹੀਂ ਹੈਗਾ। ਉਹ ਰਾਗੋ ਮਾਜਰੇ ਦਾ ਰਹਿੰਦਾ ਸੀ, ਮਤਲਬ ਕਿ ਆ ਤੋਪਖਾਨੇ ਮੋੜ ਤੋਂ ਉੱਥੇ ਰਹਿੰਦੇ, ਬੰਬੇ ਦੀ, ਬੰਬੇ ਉਹ ਆ ਉਰੇ।
ਅੱਛਾ।
ਹਾਂ, ਨਹੀਂ ਕੋਈ ਗੱਲਬਾਤ ਨਹੀਂ ਕਰ ਰਿਹਾ ਸੀ ਉਹ।
ਜਦੋਂ ਲੈ ਕੇ ਗਏ, ਉਹ ਬੋਲ ਰਿਹਾ ਸੀ, ਕੁਝ ਗੱਲਬਾਤ ਕਰ ਰਿਹਾ ਸੀ?
ਉਹਦੇ ਮਤਲਬ ਕਿ ਲੈ ਲਾ, ਪਹਿਲਾਂ ਤਾਂ ਉਹਦੇ ਐਂ ਲੱਗਦਾ ਜਿਵੇਂ ਸਾਹ ਨਹੀਂ ਹੈਗੇ।
ਅੱਛਾ।
ਨਹੀਂ, ਪਾਣੀ ਦੇ ਕਾਰਨ ਹੋਇਆ ਸੀ ਉਰੇ ਚੱਕਰ?
ਇਹ ਪਾਣੀ ਦੀ ਵਜ੍ਹਾ ਕਰਕੇ, ਕਿਉਂਕਿ ਉਹ ਆਪਣੇ ਆਪ ਨੂੰ ਬਚਾਉਣ ਦੇ ਪਿੱਛੇ ਨਾ ਉਹ ਇੱਧਰ ਨੂੰ ਆ ਗਿਆ। ਜਦੋਂ ਉਹਨੇ ਬ੍ਰੇਕ ਦੱਬੀ ਤਾਂ ਉਹ ਟਾਇਰ ਥੱਲੇ ਆ ਗਿਆ।
ਸਲਿੱਪ ਕਰਦਾ ਭੈਣ, ਬ੍ਰੇਕ ਗਲਤ ਲਾ, ਨਾਲ ਹੀ ਸਲਿੱਪ ਕਰਦਾ, ਖੱਬਾ ਕੱਲਾ ਬ੍ਰੇਕ ਲਾ, ਖੱਬੇ ਦੱਬਦੀ।
ਹਾਂ, ਇਹ ਕਿਸੇ ਨੂੰ ਕੁਝ ਨਹੀਂ ਪਤਾ ਹੈਗਾ।
ਕਿਆ ਹੋ ਗਿਆ? ਉਹਨਾਂ ਚਲਾਨ।
ਮੇਰਾ ਜੀ ਗੋਗੀ ਨਾਮ ਆ ਜੀ।
ਗੋਗੀ ਜੀ, ਕੀ ਭਾਣਾ ਵਰਤਿਆ ਉਰੇ?
ਇਹ ਕਿਹੜੀ ਜਗ੍ਹਾ ਹੈ ਜੀ?
ਭਾਣਾ ਇਸ ਤਰ੍ਹਾਂ ਵਾਪਰਿਆ ਜੀ, ਉਧਰੋਂ ਟਰੈਲੀ ਵੀ ਇੱਧਰੋਂ ਆ ਰਹੀ ਸੀ ਤੇ ਉਹ ਬੰਦਾ ਵੀ ਨਾਲ ਆ ਰਿਹਾ ਸੀ ਤੇ ਉਹ ਓਵਰਟੇਕ ਕਰਨ ਲੱਗਿਆ ਸੀ, ਇੱਧਰੋਂ ਗੱਡੀ ਆਈ ਜਿਸ ਟਾਈਮ ਉਸਨੇ ਲਾ ਲਈ ਬ੍ਰੇਕ।
ਠੀਕ ਹੈ ਜੀ। ਹਾਂ।
ਬ੍ਰੇਕ ਲਾਉਂਦੇ ਸਾਰ ਹੀ ਉਹ ਟਾਇਰ ਦੇ ਥੱਲੇ ਆ ਗਿਆ।
ਹਾਂ।
ਅੱਗੇ ਉਹਨੂੰ ਡਰਾਈਵਰ ਨੂੰ ਵੀ ਨਹੀਂ ਪਤਾ ਲੱਗਿਆ ਵੀ ਮੇਰੇ ਕਿਹੜੇ ਟਾਇਰ ਥੱਲੇ ਆਇਆ। ਜਿਹੜਾ ਡਰਾਈਵਰ ਚਲਾ ਰਿਹਾ ਸੀ ਵਿਚਾਰਾ, ਤਾਂ ਉਹ ਪਿਛਲਾ ਟਾਇਰ ਵੀ ਲੰਘ ਗਿਆ, ਤਾਂ ਉਹ ਬੰਦੇ ਦੇ ਸਾਹ ਨਹੀਂ ਹੈਗੇ ਸੀ ਉਸ ਟਾਈਮ। ਜਦੋਂ ਅਸੀਂ ਉਹਨੂੰ ਮੁੱਧਾ ਕਰਿਆ, ਉਹਦੇ ਮੂੰਹ ਚੋਂ ਬਲੱਡ ਨਿਕਲਿਆ, ਤਾਂ ਉਹਦੇ ਸਾਹ ਚੱਲ ਗਏ। ਫਿਰ ਅਸੀਂ ਮਾਰਕੀਟ ਵਾਲਿਆਂ ਨੇ ਫਟਾਫਟ ਉਹਨੂੰ ਚੱਕ ਕੇ ਜਾ ਕੇ ਰਜਿੰਦਰਾ ਹਸਪੀਟਲ ਦਾਖਲ ਕਰਵਾਤਾ।
ਟਰੈਕਟਰ?
ਉਹ ਕਮੇਟੀ ਦਾ ਸੀ, ਸਰਕਾਰੀ ਟਰੈਕਟਰ ਸੀ, ਕਮੇਟੀ ਦਾ ਟਰੈਕਟਰ ਸੀ।
ਅੱਛਾ ਜੀ। ਹਾਂ।
ਪਰ ਇਹ ਜਿਹੜੀ ਵਜ੍ਹਾ ਹੈਗੀ ਆ, ਸੜਕ ਦੇਖੋ ਆ ਪੱਟ ਕੇ।